ਹੁਣ ਅਮਰੀਕਾ ਦੇ ਸਕੂਲਾਂ 'ਚ ਵੀ ਪੜ੍ਹਾਇਆ ਜਾਵੇਗਾ ਸਿੱਖ ਇਤਿਹਾਸ।
2 ਕੁ ਹਫ਼ਤੇ ਪਹਿਲਾਂ ਅਫੀਸ਼ੀਅਲੀ ਸੈਨੇਟ ਵੱਲੋਂ ਵੀ ਹੁਣ ਪਾਸ ਹੋ ਗਿਆ ਤੇ ਅੱਜ ਤੋਂ ਨਿਊ ਜਰਸੀ ਦੇ ਵਿੱਚ ਸਿੱਖ ਇਤਿਹਾਸ ਬਾਰੇ ਪੜ੍ਹਾਇਆ ਜਾਊਗਾ, sikh history ਬਾਰੇ ਪੜ੍ਹਾਇਆ ਜਾਊਗਾ।
ਸਿੱਖ ਨੌਜਵਾਨ ਦੇ ਯਤਨਾਂ ਸਦਕਾ ਵਿਦੇਸ਼ੀ ਵੀ ਜਾਣਨਗੇ ਸਾਡਾ ਇਤਿਹਾਸ।
ਮੈਂ 8 ਤੋਂ ਲੈ ਕੇ ਹੁਣ ਤੱਕ ਇਕੱਲਾ ਹੀ ਹਾਂ ਜੋ ਸਕੂਲ 'ਚ ਦਸਤਾਰ ਬੰਨ੍ਹ ਦਸਤਾਰ ਸਜਾਉਂਦਾ। ਇਕੱਲੇ ਇਕੱਲੇ ਸਕੂਲ 'ਚੋਂ ਇੱਕ ਬੱਚਾ ਇਕੱਠਾ ਕੀਤਾ, ਉਹਨਾਂ ਨੂੰ ਉੱਥੇ ਜਾ ਕੇ ਬੁਲਵਾਇਆ ਕਿ ਕੀ ਉਹਨਾਂ ਦੇ ਐਕਸਪੀਰੀਅੰਸ ਨੇ, ਕੀ ਉਹਨਾਂ ਨੂੰ ਫੇਸ ਕਰਨਾ ਪੈਂਦਾ।
ਅਮਰੀਕੀ ਸਕੂਲਾਂ ਵਿੱਚ ਪੈਣਗੀਆਂ ਸਿੱਖ ਪੰਥ ਦੀਆਂ ਗੂੰਜਾਂ।
US ਦੇ ਵਿੱਚ ਕਾਫੀ ਹੇਟਿਜ਼ਮ ਸਿੱਖਾਂ ਨੂੰ ਫੇਸ ਕਰਨਾ ਪਿਆ, ਕਿਉਂਕਿ ਸਿੱਖਾਂ ਨੂੰ ਤੇ ਮੁਸਲਮਾਨ ਨੂੰ ਇੱਕੋ ਸਮਝਿਆ ਜਾਂਦਾ, ਕਿਉਂਕਿ ਦਸਤਾਰ ਉਹ ਵੀ ਸਜਾਉਂਦੇ ਨੇ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਪੰਜਾਬ ਦੇ ਇਸ ਗੱਭਰੂ ਨੂੰ ਸਨਮਾਨਿਤ।
ਹੇਟ ਨਹੀਂ, ਸਾਨੂੰ ਸਿੱਖਾਂ ਨੂੰ ਉਸ ਚੀਜ਼ ਬਾਰੇ ਹੇਟ ਨਹੀਂ ਫੇਸ ਕਰਨੀ ਜੋ ਅਸੀਂ ਕੀਤਾ ਹੀ ਨਹੀਂ। ਸੋ ਲੋਕਾਂ ਨੂੰ ਪਤਾ ਹੋਊਗਾ ਵੀ ਦਸਤਾਰ ਕੀ ਹੈ। ਅਫੀਸ਼ੀਅਲੀ ਸੈਨੇਟ ਵੱਲੋਂ ਵੀ ਹੁਣ ਪਾਸ ਹੋ ਗਿਆ ਤੇ ਅੱਜ ਤੋਂ ਨਿਊ ਜਰਸੀ ਦੇ ਵਿੱਚ ਸਿੱਖ ਇਤਿਹਾਸ ਬਾਰੇ ਪੜ੍ਹਾਇਆ ਜਾਊਗਾ, sikh history ਬਾਰੇ ਪੜ੍ਹਾਇਆ ਜਾਊਗਾ।
ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਹੁਣ ਅਮਰੀਕਾ ਦੇ ਸਰਕਾਰੀ ਸਕੂਲਾਂ 'ਚ ਵੀ ਸਿੱਖ ਇਤਿਹਾਸ ਪੜ੍ਹਾਇਆ ਜਾਵੇਗਾ। 12ਵੀਂ ਦੇ ਸਿੱਖ ਵਿਦਿਆਰਥੀ ਗੁਰਿਕਪ੍ਰੀਤ ਸਿੰਘ ਦੀ ਮਿਹਨਤ ਸਦਕਾ ਸਿਲੇਬਸ ਵਿੱਚ ਸਿੱਖ ਇਤਿਹਾਸ ਸ਼ਾਮਿਲ ਕੀਤਾ ਗਿਆ ਹੈ। ਦੱਸ ਦਈਏ ਕਿ 12ਵੀਂ ਦੇ ਵਿਦਿਆਰਥੀ ਗੁਰਿਕਪ੍ਰੀਤ ਸਿੰਘ ਨੇ ਸੰਸਥਾਵਾਂ ਨਾਲ ਮਿਲ ਕੇ ਕਰੀਬ 1 ਸਾਲ ਤੋਂ ਵੱਧ ਦੀ ਮਿਹਨਤ ਨਾਲ ਸਟੇਟ ਦੀ ਸਿੱਖਿਆ ਕਮੇਟੀ ਨੇ ਸੋਸ਼ਲ ਸਟੱਡੀ ਦੇ ਸਿਲੇਬਸ ਵਿੱਚ ਸਿੱਖ ਇਤਿਹਾਸ ਸ਼ਾਮਿਲ ਕੀਤਾ ਹੈ। ਇਸ ਨੌਜਵਾਨ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵਿਸ਼ੇਸ਼ ਤੌਰ ਉੱਤੇ ਸਨਮਾਨਿਤ ਵੀ ਕੀਤਾ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਵੀ ਇਸ ਨੌਜਵਾਨ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਸਿੱਖ ਨੌਜਵਾਨ ਗੁਰਿਕਪ੍ਰੀਤ ਸਿੰਘ ਨੇ ਦੱਸਿਆ ਕਿ USA ਵਿੱਚ ਜਦੋਂ ਅੱਤਵਾਦੀ ਹਮਲਾ ਹੋਇਆ ਸੀ ਤਾਂ ਇੱਥੇ ਸਿੱਖ ਕੌਮਾਂ ਨੂੰ ਕਾਫੀ ਨਫ਼ਰਤ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸਿੱਖਾਂ ਤੇ ਮੁਸਲਮਾਨ ਨੂੰ ਇੱਕੋ ਜਿਹੇ ਸਮਝਿਆ ਜਾਂਦਾ ਸੀ, ਕਿਉਂਕਿ ਅਮਰੀਕਾ ਦੇ ਸਕੂਲਾਂ ਵਿੱਚ ਸਿੱਖ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ ਸੀ, ਜਿਸ ਕਰਕੇ ਉਹਨਾਂ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਕੁਝ ਵੀ ਨਹੀਂ ਪਤਾ ਸੀ ਤੇ ਉਹ ਸਿੱਖ ਤੇ ਮੁਸਲਮਾਨ ਵਿੱਚ ਫਰਕ ਵੀ ਨਹੀਂ ਪਤਾ ਸੀ ਉਹਨਾਂ ਨੂੰ। ਜਿਸ ਤੋਂ ਬਾਅਦ ਇਸ ਗੱਭਰੂ ਦੀ ਮਿਹਨਤ ਸਦਕਾ ਹੁਣ ਸਰਕਾਰੀ ਸਕੂਲਾਂ ਵਿੱਚ ਅਮਰੀਕਾ ਦੇ ਸਿੱਖ ਇਤਿਹਾਸ ਪੜ੍ਹਾਇਆ ਜਾਵੇਗਾ। ਸੋਸ਼ਲ ਸਟੱਡੀ ਵਿੱਚ ਹੁਣ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਵੀ ਕਰਵਾਇਆ ਜਾਵੇਗਾ। ਹੋਰ ਨੌਜਵਾਨ ਵੱਲੋਂ ਕੀ ਕੀ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸੋ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ 2014 ਦੇ ਵਿੱਚ ਇੱਥੋਂ ਗਿਆ ਸੀ। ਪਹਿਲਾਂ ਮੈਂ ਕੈਨੇਡਾ ਰਿਹਾ, ਫਿਰ ਉਹ ਤੋਂ ਬਾਅਦ ਮੈਂ US shift ਹੋ ਗਿਆ। ਮੈਂ 12ਵੀਂ 'ਚ ਪੜ੍ਹਦਾ। ਮੈਂ 8 ਤੋਂ ਲੈ ਕੇ ਹੁਣ ਤੱਕ ਇਕੱਲਾ ਹੀ ਹਾਂ ਜੋ ਸਕੂਲ 'ਚ ਦਸਤਾਰ ਬੰਨ੍ਹ ਦਸਤਾਰ ਸਜਾਉਂਦਾ। ਤੇ US ਦੇ ਵਿੱਚ 9/11 ਤੋਂ ਬਾਅਦ, 9/11 ਤੋਂ ਬਾਅਦ ਜਦੋਂ ਟੈਰਰਿਸਟ ਅਟੈਕ ਹੋਇਆ ਤਾਂ US ਦੇ ਵਿੱਚ ਕਾਫੀ ਹੇਟਿਜ਼ਮ ਸਿੱਖਾਂ ਨੂੰ ਫੇਸ ਕਰਨਾ ਪਿਆ, ਕਿਉਂਕਿ ਸਿੱਖਾਂ ਨੂੰ ਤੇ ਮੁਸਲਮਾਨ ਨੂੰ ਇੱਕੋ ਸਮਝਿਆ ਜਾਂਦਾ, ਕਿਉਂਕਿ ਦਸਤਾਰ ਉਹ ਵੀ ਸਜਾਉਂਦੇ ਨੇ, ਆਪਾਂ ਵੀ ਸਜਾਉਂਦੇ ਹਾਂ, ਦਾੜਾ ਉਹ ਵੀ ਰੱਖਦੇ ਨੇ, ਅਸੀਂ ਵੀ ਰੱਖਦੇ ਹਾਂ। ਪਰ ਇਹ ਜੋ ਕਨਫਿਊਜ਼ਨ ਸੀ, ਇਹ ਅਮਰੀਕਨਸ ਨੂੰ ਹਜੇ ਨਹੀਂ ਪਤਾ, ਕਿਉਂਕਿ ਅਜੇ ਤੱਕ ਸਿੱਖਾਂ ਬਾਰੇ ਕੁਝ ਪੜ੍ਹਾਇਆ ਨਹੀਂ ਸੀ ਜਾਂਦਾ, ਐਜੂਕੇਸ਼ਨ ਦਾ ਬੜਾ ਲੈਕ ਸੀ। ਸੋ ਮੈਂ ਹੁਣ ਪਿਛਲੇ ਇੱਕ ਸਾਲ ਮੈਂ ਫਰਸਟ ਪ੍ਰਿੰਸੀਪਲ ਸਾਹਿਬ ਕੋਲ ਗਿਆ ਵੀ ਸਾਨੂੰ ਹੇਟ ਆ ਰਹੀ ਹੈ, ਅਸੀਂ ਹੇਟ ਫੇਸ ਕਰ ਰਹੇ ਹਾਂ, ਸਾਨੂੰ ਕੋਈ ਸੋਲੂਸ਼ਨ ਚਾਹੀਦਾ, ਵੀ ਅਸੀਂ ਚਾਹੁੰਦੇ ਹਾਂ ਵੀ ਜਿੱਥੇ ਅਸੀਂ, ਕਿਉਂਕਿ ਅਮਰੀਕਾ ਦੇ ਵਿੱਚ ਸਿੱਖਾਂ ਨੇ ਬੜਾ ਕੁਝ ਕੰਟਰੀਬਿਊਟ ਕੀਤਾ, ਇਕੋਨਮੀ ਦੇ ਵਿੱਚ ਆਪਣਾ ਸਿੱਖਾਂ ਦਾ ਬੜਾ ਵੱਡਾ ਹੱਥ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਕੁਅਲੀ ਟਰੀਟਡ ਹੋਈਏ, ਸੋ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਇਤਿਹਾਸ ਬਾਰੇ ਪੜ੍ਹਾਇਆ ਜਾਵੇ। ਸੋ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਇੱਥੇ ਕੁਝ ਨਹੀਂ ਹੋਣਾ, ਜੇ ਆਪਾਂ ਕੋਈ ਚੇਂਜ, ਕੋਈ ਬਦਲਾਵ ਲਿਆਉਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਸਟੇਟ ਲੈਵਲ 'ਤੇ ਜਾਣਾ ਪੈਣਾ। ਸੋ ਅਸੀਂ ਆਪਣੀ ਟੀਮ ਗੈਟ ਟੂਗੇਦਰ ਕੀਤੀ, ਅਸੀਂ ਇੱਕ ਬਿੱਲ ਡਰਾਫਟ ਕੀਤਾ ਜਿਹ 'ਚ ਆਪਾਂ ਦੱਸਿਆ ਵੀ ਕਿਉਂ ਅਸੀਂ ਚਾਹੁੰਦੇ ਹਾਂ ਸਿੱਖਾਂ ਬਾਰੇ ਪੜ੍ਹਾਇਆ ਜਾਵੇ। ਇੱਕ FBI ਦੀ ਰਿਪੋਰਟ ਹੈ ਜਿਸ ਦੱਸਿਆ ਜਾਂਦਾ ਵੀ ਹਰ ਸਾਲ 11% ਇੰਕਰੀਜ਼ ਹੋ ਰਿਹਾ ਸਿੱਖ ਹੇਟ ਦੇ ਵਿੱਚ, ਜਸਟ because ਆਪਾਂ ਨੂੰ ਮੁਸਲਮਾਨਾਂ ਨਾਲ, ਇਸਲਾਮ ਦੇ ਨਾਲ ਕਨੈਕਟ ਕੀਤਾ ਜਾਂਦਾ। ਐਂਡ ਆਪਾਂ ਸਾਰੇ ਜਾਣਦੇ ਵੀ ਅਮਰੀਕਾ ਦੇ ਮੁਸਲਮਾਨ ਦਾ ਕਿੱਦਾਂ ਰਿਲੇਸ਼ਨਸ ਨੇ। ਸੋ ਫਿਰ ਅਸੀਂ ਸਟੇਟ ਕਮੇਟੀ ਨਾਲ ਕੰਟੈਕਟ ਕੀਤਾ, ਆਪਣੇ ਲੋਕਲ ਨੁਮਾਇੰਦਿਆਂ ਨਾਲ ਕੰਟੈਕਟ ਕੀਤਾ, ਅਸੀਂ ਉਹਨਾਂ ਨਾਲ ਗੈਟ ਟੂਗੇਦਰ ਕੀਤੀ, ਮੀਟਿੰਗਸ ਡਿਟੇਲਸ ਕੀਤੀਆਂ, ਬੋਰਡ ਨਾਲ ਮੀਟਿੰਗ ਕੀਤੀਆਂ। ਫਿਰ ਅਸੀਂ ਸਟੇਟ ਕਮੇਟੀ ਦੇ ਵਿੱਚ ਇਹ ਬਿੱਲ ਪਾਸ ਕਰਾਇਆ। ਉਸ ਤੋਂ ਬਾਅਦ ਅਸੀਂ ਸਟੂਡੈਂਟਸ ਗੈਟ ਟੂਗੇਦਰ ਕੀਤੇ, ਹਾਈ ਸਕੂਲ ਤੋਂ, ਐਲੀਮੈਂਟਰੀ ਤੋਂ, ਮਿਡਲ ਸਕੂਲ ਤੋਂ, ਇਕੱਲੇ ਇਕੱਲੇ ਸਕੂਲ ਚੋਂ ਇੱਕ ਬੱਚਾ ਇਕੱਠਾ ਕੀਤਾ, ਉਹਨਾਂ ਨੂੰ ਉੱਥੇ ਜਾ ਕੇ ਬੁਲਵਾਇਆ ਵੀ ਕੀ ਉਹਨਾਂ ਦੇ ਐਕਸਪੀਰੀਅੰਸ ਨੇ, ਕੀ ਉਹਨਾਂ ਨੂੰ ਫੇਸ ਕਰਨਾ ਪੈਂਦਾ। ਸੋ 2 ਕੁ ਹਫ਼ਤੇ ਪਹਿਲਾਂ ਅਫੀਸ਼ੀਅਲੀ ਸੈਨੇਟ ਵੱਲੋਂ ਵੀ ਹੁਣ ਪਾਸ ਹੋ ਗਿਆ ਤੇ ਅੱਜ ਤੋਂ ਨਿਊ ਜਰਸੀ ਦੇ ਵਿੱਚ ਸਿੱਖ ਇਤਿਹਾਸ ਬਾਰੇ ਪੜ੍ਹਾਇਆ ਜਾਊਗਾ, sikh history ਬਾਰੇ ਪੜ੍ਹਾਇਆ ਜਾਊਗਾ।
ਕਿੰਨੇ ਕੁ ਮੁਸ਼ੱਕਤ ਕਰਨੀ ਪਈ, ਕਿੰਨੇ ਤੁਸੀਂ ਟੀਮ ਵਰਕ ਉੱਥੇ ਕਿਵੇਂ ਕੀਤਾ ਹੈ?
ਸੋ ਸਾਡੀ ਇੱਕ ਆਰਗੇਨਾਈਜੇਸ਼ਨ ਹੈ ਸਿੱਖ ਯੂਥ ਅਲਾਇੰਸ, ਉਸ 'ਚ ਹੋਰ ਵੀ ਮੈਂਬਰਸ ਨੇ। ਅਸੀਂ ਪਹਿਲਾਂ ਆਪਣੇ ਆਪ 'ਚ ਗੈਟ ਟੂਗੇਦਰ ਕੀਤਾ ਸੀ, ਫਿਰ ਉਹ ਤੋਂ ਬਾਅਦ ਕਨਵਿੰਸ ਕਰਨੀ ਸਭ ਤੋਂ ਵੱਡੀ ਚੈਲੰਜ ਸੀਗਾ, ਪਰ ਫਿਰ ਸਭ ਨੇ ਰਲ ਮਿਲ ਕੇ ਕਰ ਲਿਆ। ਸਟੂਡੈਂਟਸ ਨੇ ਆਪਣੇ ਪਰਸਨਲ ਐਕਸਪੀਰੀਅੰਸ ਦੱਸੇ ਜੋ ਕਿ ਬੜਾ ਪਾਵਰਫੁਲ ਐਕਸਪੀਰੀਅੰਸ ਸੀ, ਸੋ ਉਹਨਾਂ ਨੂੰ ਪਰਸੂਏਟ ਕਰਨਾ ਈਜ਼ੀ ਹੋ ਗਿਆ।
ਹੁਣ ਨੈਕਸਟ ਵੀ ਹੈ ਕੋਈ ਕਿਤੇ ਹੋਰ ਵੀ?
ਨੈਕਸਟ ਹੈ, ਹੁਣ ਆਪਾਂ ਟਰਾਈ ਕਰਨਾ ਦੂਜੇ ਸਟੇਟਾਂ 'ਚ ਵੀ। ਦੇਖੋ, ਅਸੀਂ ਹੋਲ ਬਿੱਲ ਲੈ ਕੇ ਆ ਰਹੇ ਹਾਂ AR 108। ਉਹ 'ਚ ਬਿੱਲ ਵਿੱਚ ਦੱਸਿਆ ਜਾਊਗਾ ਵੀ ਅਸੀਂ ਵਿਸਾਖੀ ਤੇ ਬੰਦੀ ਛੋੜ ਦਿਵਸ ਇੱਕ ਪਬਲਿਕ ਹੌਲੀਡੇ ਨਿਊ ਜਰਸੀ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ। ਸੋ ਜਿਹੜਾ ਗਵਰਨਰ ਹੈ, ਗਵਰਨਰ ਮਰਫੀ, ਉਹਨਾਂ ਦੀ ਵਾਈਫ, ਉਹਨਾਂ ਨਾਲ ਅਸੀਂ ਡਿਸਕਸ ਕੀਤਾ, ਇਹ ਬਿੱਲ ਡਰਾਫਟ ਹੋ ਗਿਆ, ਹੁਣ ਬਸ ਵੇਟ ਹੈ ਵੀ ਇਹਨੂੰ ਕਮੇਟੀ ਅੱਗੇ ਲੈ ਕੇ ਆਉਣਾ, ਪਾਸ ਕਰਾਉਣਾ ਐਂਡ ਆਲ the process.
ਕਿੰਨਾ ਕੀ ਲੱਗਦਾ ਤੁਹਾਨੂੰ, ਇਸ ਤਰ੍ਹਾਂ ਤੁਸੀਂ ਇਤਿਹਾਸ ਸ਼ਾਮਿਲ ਕਰਾਇਆ, ਕਿੰਨਾ ਕੁ ਫਾਇਦਾ ਹੋਊਗਾ ਸਿੱਖ ਕੌਮ ਨੂੰ, ਆਉਣ ਵਾਲੇ ਨੌਜਵਾਨਾਂ ਨੂੰ ਵੀ ਉੱਥੇ? ਜਿਵੇਂ ਕਈ ਵਾਰ ਕੜੇ ਨੂੰ ਲੈ ਕੇ ਸਮੱਸਿਆ ਆ ਜਾਂਦੀ ਹੈ, ਦਸਤਾਰ ਨੂੰ ਲੈ ਕੇ ਜਿਵੇਂ ਤੁਸੀਂ ਕਹਿ ਰਹੇ ਹੋ ਸਮੱਸਿਆ ਮੁਸ਼ਕਿਲ ਆ ਜਾਂਦੀ ਹੈਗੀ ਸਿੱਖਾਂ ਨੂੰ, ਕਿੰਨਾ ਕੁ ਫਾਇਦਾ ਹੋਣ ਵਾਲਾ ਹੈਗਾ ਤੁਹਾਨੂੰ?
ਜੀ। I think ਕਾਫੀ ਫਾਇਦਾ ਹੋਊਗਾ, ਕਿਉਂਕਿ ਇਹ ਛੋਟੀ ਕਲਾਸ ਤੋਂ ਹੀ ਲਾਗੂ ਹੋਊਗਾ। ਸੋ ਛੋਟੀ ਕਲਾਸ ਦੱਸਿਆ ਜਾਊਗਾ ਵੀ ਕਨਫਿਊਜ਼ਨ ਨਹੀਂ ਹੋਊਗੀ, ਹੇਟ ਨਹੀਂ, ਸਾਨੂੰ ਸਿੱਖਾਂ ਨੂੰ ਉਸ ਚੀਜ਼ ਬਾਰੇ ਹੇਟ ਨਹੀਂ ਫੇਸ ਕਰਨੀ ਜੋ ਅਸੀਂ ਕੀਤਾ ਹੀ ਨਹੀਂ ਹੈ। ਸੋ ਲੋਕਾਂ ਨੂੰ ਪਤਾ ਹੋਊਗਾ ਵੀ ਦਸਤਾਰ ਕੀ ਹੈ ਤੇ ਸਿੱਖਾਂ ਇੱਕ ਵੱਖਰੀ ਕੌਮ ਹੈ, ਬਾਕੀ ਵੱਖਰੇ ਕੌਮ ਨੇ, ਸੋ ਇਹਦਾ ਡਿਫਰੈਂਸ ਜੋ ਹੈ ਕਲੀਅਰ ਹੋਊਗਾ।
ਤਾਂ ਸਿੰਘ ਸਾਹਿਬ ਜੀ ਨੇ ਸਨਮਾਨ ਕੀਤਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਏਡੀ ਹਸਤੀ ਵੱਲੋਂ ਸਨਮਾਨ ਹੋਣਾ?
ਬੜਾ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਕਿਉਂਕਿ ਮੈਂ ਸਿੰਘ ਸਾਹਿਬ ਦੇ ਬੜੇ ਭਾਸ਼ਣ ਸੁਣੇ ਨੇ, ਸਪੀਚਾਂ ਸੁਣੀਆਂ, ਐਂਡ ਮੈਂ ਟਰਾਈ ਕਰਦਾ ਇਹਨਾਂ ਬਾਰੇ ਬੋਲਿਆ ਜਾਵੇ, ਬਟ ਆਈਡਲ ਸਮਝਦਾ ਇਹਨਾਂ ਨੂੰ, ਸੋ ਬੜਾ ਚੰਗਾ ਲੱਗਿਆ।